ਸਰਹੱਦੀ ਖੇਤਰ ਗੁਰਦਾਸਪੁਰ ਦੇ ਪਿੰਡ ਪੰਧੇਰ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਰਾਤ ਨੂੰ ਇੱਥੇ ਧਮਾਕਾ ਹੋਇਆ, ਜਿਸ ਤੋਂ ਬਾਅਦ ਜਦੋਂ ਫਟਾਫਟ ਪਰਿਵਾਰ ਵਾਲੇ ਘਰ ਤੋਂ ਬਾਹਰ ਨਿਕਲੇ ਤਾਂ ਧਮਾਕੇ ਦੇ ਨਾਲ ਅੱਗ ਲੱਗੀ, ਜਿਸ ਤੋਂ ਬਾਅਦ ਉਹਨਾਂ ਨੇ ਅੱਗ ਨੂੰ ਬੁਝਾ ਦਿੱਤਾ ਅਤੇ ਜਦੋਂ ਫਿਰ ਉਸ ਤੋਂ ਬਾਅਦ ਤਲਾਸ਼ੀ ਲਈ ਗਈ ਤਾਂ ਉੱਥੇ ਕੁਝ ਮਸ਼ੀਨਰੀ ਦੇ ਟੁਕੜੇ ਮਿਲੇ ਤੇ ਬੰਬ ਨੁਮਾ ਚੀਜ਼ ਜਿਹੜੀ ਕਿ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ ਤੇ ਮੌਕੇ ਦੇ ਉੱਤੇ ਪੁਲਿਸ ਪਹੁੰਚੇ, ਜਿਨ੍ਹਾਂ ਦੇ ਵੱਲੋਂ ਇਸ ਮਸ਼ੀਨਰੀ ਦੇ ਟੁਕੜਿਆਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਖੇਤਾਂ ਦੇ ਵਿੱਚ ਚਾਰੇ ਪਾਸੇ ਆਰਮੀ ਦੇ ਜਵਾਨ ਅਤੇ ਮੌਕੇ ਦੇ ਉੱਤੇ ਐਸਐਸਪੀ ਵੀ ਪਹੁੰਚੇ ਨੇ। ਸਭ ਤੋਂ ਪਹਿਲਾਂ ਅਸੀਂ ਲੋਕਾਂ ਦਾ ਬਿਆਨ ਸੁਣਦੇ ਹਾਂ, ਪਿੰਡ ਵਾਸੀਆਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ ਤਾਂ ਉਹਨਾਂ ਨੇ ਕੀ ਕਿਹਾ ਕਿ ਜਦੋਂ ਧਮਾਕਾ ਹੋਇਆ ਤਾਂ ਉਹਨਾਂ ਨੂੰ ਕੀ ਮਹਿਸੂਸ ਹੋਇਆ।
ਤੇ ਆ 1:20 ਤੇ ਵੀ ਬੰਬ ਚੱਲਿਆ ਵਾ ਤੇ 1:20 ਤੇ ਮੈਂ ਬਾਹਰ ਨਿਕਲਿਆ ਤੇ ਉਹ ਨਾਰ ਸਾਡਾ ਤੇ ਉਹਨੂੰ ਅੱਗ ਲੱਗ ਗਈ। ਉਹ ਅੱਗ ਲੱਗਣ ਦੇ ਕਾਰਨ ਹੀ ਬੁਝਾਈ ਆ ਤੇ ਸਾਨੂੰ ਉਦੋਂ ਵੀ ਹਨੇਰੇ ਦੇ ਵਿੱਚ ਕੁਝ ਨਹੀਂ ਲੱਭਾ। ਤੇ ਅਸੀਂ ਤੇ ਸੋਚਿਆ ਵੀ ਸੈਂਤ ਵੀ ਇਹ ਬੱਤੀ ਆਉਣ ਡਈ, ਬੱਤੀ ਦੇ ਕਾਰਨ ਅੱਗ ਲੱਗ ਗਈ ਹੈ, ਪਰ ਅਸੀਂ ਲਾਗੇ ਮੁੰਡਾ ਹੋਰ ਹੀ ਉਹਨੂੰ ਪੁੱਛਿਆ, ਉਹ ਆਂਦਾ ਵੀ ਨਹੀਂ ਟਾਇਰ ਪਾਟਾ। ਉਹ ਟਾਇਰ ਪਾਟਣ ਦੇ ਕਾਰਨ ਅਸੀਂ ਚਲੋ ਅੱਗ ਉੱਗ ਬੁਝਾ ਕੇ ਤੇ ਘਰ ਚਲ ਗਏ ਆ। ਘਰ ਚਲ ਗਏ ਤੇ ਮੁੜ ਕੇ ਮੈਂ ਸਵੇਰੇ 4:30 ਵਜੇ ਆਇਆ ਤੇ ਮੈਨੂੰ ਕੁਝ ਨਹੀਂ ਲੱਭਾ ਇੱਥੇ। ਮੈਂ ਸੈਂ ਕੋਈ ਟੋਆ ਟਾਵਾ ਪਿਆ ਹੋਵੇ ਤੇ ਮੁੜ ਕੇ ਫਿਰ ਵੱਡੇ ਵੀਰ ਜੀ ਆਏ ਤੇ ਉਹਨਾਂ ਨੇ ਪੁਰਜੇ ਪਰਜੇ ਇਕੱਠੇ ਕੀਤੇ ਆ ਤੇ ਫਿਰ ਪਤਾ ਲੱਗਾ ਵੀ ਸਾਨੂੰ ਵੀ ਰਾਤ ਦਾ ਵੀ ਬੰਬ ਚੱਲਿਆ।
ਕਾਹਦੇ ਪੁਰਜੇ ਸੀਗੇ?
ਆ ਬੰਬ ਦੇ ਹੀ ਆ ਜੀ।
ਕਿੰਨੇ ਕਿੰਨੇ ਫੈਲੇ ਨੇ?
ਆ ਜੀ ਘੱਟੋ ਘੱਟ 200 250 ਮੀਟਰ ਦੇ ਵਿੱਚ ਵਿੱਚ ਵੀ ਫੈਲੇ ਆ। ਹਾਂਜੀ।
ਪੁਲਿਸ ਆਈ ਮੌਕੇ ਤੇ?
ਹਾਂਜੀ, ਪੁਲਿਸ ਆਈ ਹੈ ਜੀ।
ਕੀ ਕਹਿੰਦੇ ਨੇ?
ਪੁਲਿਸ ਵਾਲੇ ਹੁਣ ਆਂਦੇ ਆ ਵੀ ਆਰਮੀ ਆਊਗੀ ਤਾਂ ਉਹ ਕਾਰਵਾਈ ਕਰੂਗੀ ਵੀ ਬੰਬ ਵਾ ਕਿਹੜੀ ਚੀਜ਼ ਵਾ, ਮਜੈਲ ਵਾ ਜਾਂ ਬੰਬ ਵਾ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਡਰ ਜੀ ਤੁਹਾਨੂੰ ਪਤਾ ਹੀ ਆ ਵੀ ਬੱਚੇ ਸਾਰੇ ਡਰ ਗਏ ਆ ਤੇ ਮਾਹੌਲ ਵੀ ਖਰਾਬ ਹੋ ਗਿਆ ਵਾ, ਮਾਹੌਲ ਦੇ ਕਾਰਨ ਆ ਵੀ।
ਜਿੱਦਾਂ ਕੋਈ ਟੋਇਆ ਟੋਇਆ ਵੀ ਨਹੀਂ ਹੈਗਾ, ਲੱਗਦਾ ਕਿ ਹਵਾ 'ਚ ਫਟ ਗਿਆ ਹੋਏਗਾ।
ਹਾਂਜੀ, ਆ ਹਵਾ 'ਚ ਪਾੜ ਗਿਆ ਜੀ, ਉੱਪਰ ਹੀ ਪਾੜ ਗਿਆ।
ਜੇ ਥੱਲੇ ਫਟਦਾ ਤੇ ਨੁਕਸਾਨ ਹੋ ਸਕਦਾ ਜੀ।
ਹਾਂਜੀ ਹਾਂਜੀ, ਉਹ ਸਾਡੇ ਘਰ ਦੀਆਂ ਕੰਧਾਂ ਵਾ, ਉਹਨਾਂ ਵਿੱਚ ਜਾ ਵੀ ਵੱਜੀਆਂ ਬੰਬ।
ਇਹ ਇਤਿਹਾਸ ਤੋਂ ਪਹਿਲਾਂ, ਇਹ ਬੰਬ ਫਟਣ ਤੋਂ ਪਹਿਲਾਂ ਇੱਥੇ ਪਹਿਲਾਂ ਦੋ ਧਮਾਕੇ ਹੋਏ ਆ, ਉਹ ਪਤਾ ਨਹੀਂ ਕਿੱਥੇ ਕਿਹੜੀ ਜਗ੍ਹਾ ਤੇ ਹੋਏ ਆ। ਇਹ ਤੀਜਾ ਧਮਾਕਾ ਹੋਇਆ 1:18 ਮਿੰਟ ਤੇ। ਤੇ ਸਾਡਾ ਇੱਥੋਂ ਪਿੰਡ ਘੱਟੋ ਘੱਟ ਅੱਧਾ ਕਿਲੋਮੀਟਰ ਦੂਰ ਆ ਤੇ ਸਾਡੀਆਂ ਜਿਹੜੀਆਂ ਕੰਧਾਂ ਦਾ ਪਤਾ ਲੱਗ ਗਿਆ ਵੀ ਇਹ ਜਿਹੜਾ ਵਾ ਬਲਾਸਟ ਹੋਇਆ ਵਾ ਤੇ ਸਾਰੇ ਲੋਕ ਉੱਠ ਕੇ ਬਾਹਰ ਆ ਗਏ ਆ ਤੇ ਸਵੇਰ ਨੂੰ ਉੱਠ ਕੇ ਪਤਾ ਲੱਗਾ ਵੀ ਇਹ ਬੰਬ ਬਲਾਸਟ ਹੋਇਆ। ਇਹ ਵੇਖਿਆ ਤੇ ਉਹਦੇ ਨਾਲ ਕਿ ਇਹਦੇ ਵੱਖਰੇ ਵੱਖਰੇ ਥਾਂ ਆਪਣੇ ਜਿਹੜੇ ਪੁਰਜੇ ਖਿਲਰੇ ਹੋਏ ਆ। ਮੇਰੇ ਗੱਲ ਸੁਣ, ਇਹ ਜਿਹੜਾ ਇਹ ਬੰਬ ਬਲਾਸਟ ਹੋਇਆ, ਉੱਪਰ ਜਦੋਂ ਇਹਦੀ ਰੇਂਜ ਖਤਮ ਹੋ ਗਈ ਆ ਤੇ ਫੇਰ ਹੀ ਉਹਦਾ ਨਾਂ ਕੀ ਇਹ ਆਪਣਾ ਬਲਾਸਟ ਹੋਇਆ ਵਾ।
ਲਾਈਟ ਵਗੈਰਾ ਵੀ ਨਿਕਲੀ ਹੈ।
ਲਾਈਟ ਵਾਲਾ ਨਿਕਲੀ ਹੈ ਇਹਦੀ।
ਉਹ ਜਹਾਜ਼ ਵੀ ਆਵਾਜ਼ ਸੁਣੀ?
ਹਾਂਜੀ।
ਜਹਾਜ਼ ਦੀ ਸੁਣੀ ਆਵਾਜ਼, ਹੋ ਸਕਦਾ ਇਹਦੀ ਆਵਾਜ਼ ਹੋਈ।
ਹੋ ਸਕਦਾ ਇਹਦੀ ਆਵਾਜ਼ ਹੋਏ।
ਹਾਂਜੀ।
ਇਹ ਹੁਣ ਕੀ ਇੱਥੇ ਕੌਣ ਆਇਆ? ਆਈ ਪੁਲਿਸ ਪਾਸ?
ਇੱਥੇ ਐਸਐਸਪੀ ਸਾਹਿਬ ਆਏ ਨੇ, ਮੇਰੇ ਖਿਆਲ ਹੋਰ ਪੁਲਿਸ ਵੀ ਆਈ ਆ ਤੇ ਦੂਜੇ ਕਰਮਚਾਰੀ ਵੀ ਆਏ ਆ। ਹਾਲੇ ਫੌਜ ਨੂੰ ਕੀਤਾ ਇਹਨਾਂ ਫੋਨ ਫਾਨ, ਮੇਰੇ ਖਿਆਲ ਉਹ ਵੀ ਆ ਜਾਏਗੀ, ਫੌਜ ਵੀ ਆ ਜਾਏਗੀ।
ਕਿੰਨਾ ਕੁ ਡਰ ਹੈ ਪਿੰਡ ਦੇ ਵਿੱਚ?
ਪਿੰਡ ਵਿੱਚ ਤੇ ਪਿੰਡ ਡਰਿਆ ਪੂਰਾ ਪੂਰਾ ਹੋਇਆ, ਬੱਚੇ ਵੀ ਡਰੇ ਪਏ ਆ। ਬੱਚੇ ਕਹਿ ਰਹੇ ਕਿ ਹੋ ਕੀ ਰਿਹਾ ਵਾ ਇੱਥੇ।
ਉੱਥੇ ਮੌਕੇ ਦੇ ਉੱਤੇ ਪਹੁੰਚੇ ਐਸਐਸਪੀ ਵੱਲੋਂ ਕਿਹਾ ਜਾ ਰਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਲੋਕ ਇਸ ਗੱਲ ਨੂੰ ਲੈ ਕੇ ਨਾ ਘਬਰਾਉਣ।
ਤੇ ਇੱਥੇ ਅਸੀਂ ਵੀ ਆਏ ਹਾਂ ਜੀ, ਆਰਮੀ ਦੀ ਟੀਮ ਵੀ ਆਈ, ਅਸੀਂ ਸਰਚ ਕਰ ਰਹੇ ਹਾਂ ਜੀ। ਔਰ ਲੋਕਾਂ ਨੂੰ ਕਿਸੇ ਤਰੀਕੇ ਦੀ ਪੈਨਿਕ ਲਈ ਲੋੜ ਨਹੀਂ ਹੈ। ਪੁਲਿਸ ਜਿਹੜੀ ਹੈਗੀ, ਪੁਲਿਸ ਸਿਕਿਉਰਿਟੀ ਫੋਰਸਸ, ਉਹ ਜਿਹੜੀ ਪੂਰੀ ਅਲਰਟ ਹੈ ਜੀ।
ਲੋਕਾਂ 'ਚ ਡਰ ਦਾ ਮਾਹੌਲ ਹੈ, ਕਹਿੰਦੇ ਜੀ ਬੰਬ ਫਟ ਗਿਆ ਕੁਛ ਇਦਾਂ ਦਾ।
ਨਹੀਂ ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ, ਤੁਸੀਂ ਰਿਲੈਕਸ ਰਹੋ ਜੀ। ਅਸੀਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ, ਅਗਰ ਉਹਨਾਂ ਨੂੰ ਕੋਈ ਚੀਜ਼, ਕੋਈ ਸਸਪੀਸ਼ੀਅਸ ਚੀਜ਼ ਜਾਂ ਕੋਈ ਇਹੋ ਜਿਹੀ ਚੀਜ਼ ਦਿਖਦੀ ਹੈਗੀ ਜਾਂ ਤਾਂ ਉਹਦੇ ਰਿਗਾਰਡਿੰਗ 112 ਜਿਹੜੇ ਸਾਡੇ ਹੈਲਪਲਾਈਨ ਹੈ।
ਸਰ, ਜਦੋਂ ਇੱਥੇ ਕੋਈ ਧਮਾਕੇ ਦੀ ਆਵਾਜ਼ ਸੁਣਾਈ ਤੇ ਰਾਤ ਲਾਈਟ ਬੰਦ ਹੋ ਗਈ।
ਐਜ਼ ਆਫ now ਤਾਂ ਵੀ ਆਰ ਚੈਕਿੰਗ ਕਿ ਬਈ ਇਹਦੇ ਚ ਕੀ ਹੈ।
ਜਿਹੜੇ ਅਵਸ਼ੇਸ਼ ਮਿਲੇ ਸਰ, ਕਾਹਦੇ ਹੋ ਸਕਦੇ ਹੋ?
ਜਦ ਦੇਖੋ ਜੀ, ਅਭੀ ਤੋਂ we are checking out without with
ਰਾਤ ਨੂੰ ਬਲੈਕ ਆਊਟ ਦਾ ਵੀ ਆਦੇਸ਼ ਹੈਗੇ ਨੇ,
ਸਰ, ਵੈਸੇ ਮਾਹੌਲ ਠੀਕ ਆ, ਬਾਰਡਰ ਬੂਡਰ ਸਰ?
ਨਹੀਂ ਨਹੀਂ, ਆਲ ਵੈਲ ਜੀ। ਕਿਸੇ ਨੂੰ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਜੀ। ਬਿਲਕੁਲ ਇੱਕਦਮ ਜਿਹੜੀ Punjab Police and other security agencies, they are alert and ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ ਜੀ।
ਰਾਤ ਨੂੰ ਬਲੈਕ ਆਊਟ ਦਾ ਹੈਗਾ ਜੀ, ਕੀ ਅਪੀਲ ਕਰੋਗੇ?
ਬਲੈਕ ਆਊਟ ਕੋ ਲਗਰ ਕਿਆ ਲੇਕੇ?
ਤੇ ਦੇਖੋ ਜੀ, ਉਹਦੇ ਤੋਂ ਜਿਹੜੇ ਹੈ ਉਹਦੇ ਤੇ ਸੰਬੰਧ ਤੇ ਡੀਸੀ ਸਾਹਿਬ ਵੱਲੋਂ ਜਿਹੜੇ।
ਸੋ ਦੱਸ ਦਈਏ ਕਿ ਪਾਕਿਸਤਾਨ ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਅੱਤਵਾਦੀਆਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕਰਕੇ ਤਹਿਸ ਨਹਿਸ ਕਰ ਦਿੱਤਾ ਗਿਆ। ਦੂਜੇ ਪਾਸੇ ਸਰਹੱਦੀ ਇਲਾਕੇ ਦੇ ਲੋਕਾਂ ਦੇ ਵਿੱਚ ਵੀ ਕਾਫੀ ਦਹਿਸ਼ਤ ਦਾ ਮਾਹੌਲ ਪੈਦਾ ਹੋ ਰਿਹਾ, ਜਿਹਦੇ ਚੱਲਦੇ ਹੁਣ ਲੋਕ ਪੈਨਿਕ ਹੁੰਦੇ ਨਜ਼ਰ ਆ ਰਹੇ ਨੇ, ਪਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਨਾ ਘਬਰਾਉਣ ਦੀ ਅਪੀਲ ਕੀਤੀ ਜਾ ਰਹੀ ਹੈ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।